ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਇੱਕ ਹੀ ਝੋਟੀ ਤੇ ਇੱਕ ਵੈੜ, ਬਿਲਕੁਲ ਤਾਜ਼ੇ ਸੂਏ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਸ਼ਮਸ਼ੇਰ ਸਿੰਘ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵਧੀਆ, ਆਪਣੇ ਸੁਣਾਓ ਜੀ।
ਹਾਂਜੀ ਬਾਈ ਜੀ, ਚੜ੍ਹਦੀ ਕਲਾ ਜੀ।
ਵਧੀਆ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ।
ਫੋਨ ਨੰਬਰ ਹੈਗਾ ਆਪਣਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ।
ਅਜਨਾਲੇ ਤੋਂ ਆਪਣਾ ਪੈ ਜਾਂਦਾ ਛੇ ਕਿਲੋਮੀਟਰ, ਪੂੰਗਿਆਂ ਤੋਂ ਪੈ ਜਾਂਦਾ ਆਪਣਾ ਡੇਢ ਕਿਲੋਮੀਟਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਜੇ?
ਝੋਟੀ ਵੀਰ ਜੀ ਐਤਕੀ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ, ਅੱਜ ਇਹਨੂੰ ਛੇ- ਛੇਵਾਂ ਦਿਨ ਦੇ ਸੂਈ ਨੂੰ, ਮਗਰ ਕੱਟੀ ਜੇ।
ਠੀਕ ਆ। ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ, ਐਨ ਜੈਡ ਬਲੈਕ ਆ। ਬਾਈ ਕਿੰਨਾ ਇੱਕੋ ਦੁੱਧ?
ਦੁੱਧ ਵੀਰੇ ਪੱਕਾ ਜਿਹੜਾ ਹੋਊਗਾ ਨੌ ਕਿਲੋ ਹੋਊਗਾ ਜੀ ਝੋਟੀ ਦਾ।
ਅੱਛਾ ਜੀ।
ਹਾਂਜੀ, ਕੋਈ ਬੋਲਾ ਲਾ ਲੇ ਭਾਵੇਂ ਦੁੱਧ ਲਾ ਲੇ।
ਠੀਕ ਹੈ, ਠੀਕ ਹੈ।
ਛੇਵੇਂ ਦਿਨ ਦੀ ਸੂਈ ਵੀਰ ਜੀ ਅੱਜ।
ਠੀਕ ਹੈ ਜੀ। ਖੋਲ ਦਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ।
ਲਓ ਜੀ, ਤੀਸਰਾ ਸੂਆ ਸੂਈ ਤੇ ਨੀਲੀ ਦਾ ਪੱਖ ਰੱਖ ਦਈਏ ਥੋੜਾ ਜਿਹਾ। ਬਈ ਕਿੰਨਾ ਭਰ ਜੂ ਦੁੱਧ?
ਦੁੱਧ ਵੀਰ ਜੀ ਇਹ ਦਸ ਗਿਆਰਾਂ ਕਿਲੋ ਚਵਾ ਜੂਗੀ ਝੋਟੀ, ਖੁੱਲਾ ਵੀਰ ਜੀ, ਠੰਡਾ ਕਰ।
ਐਨ। ਅੱਛਾ ਜੀ। ਲਓ ਜੀ, ਥਣ ਥੁਣ ਜਿਹੜਾ ਨੋਕ ਵਾਲਾ ਲੱਗਾ ਪਿਆ ਤੇ ਐਨ ਕੱਲਾ ਕੱਲਾ ਲੱਗਾ ਵਾ ਥਣ। ਬਾਕੀ ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਚੌੜਾ ਵਾ ਐਨ ਬਈ ਸਗੋਂ ਤੋਰ ਸੂਰਜ ਜਿਹਾ ਪੈਂਦਾ। ਲਓ ਜੀ, ਬਾਕੀ ਕੱਦ ਕਾਠ ਤੇ ਪਿੰਡੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ, ਐਨ ਪਤਲੇ ਚੰਮ ਵਾਲੀ ਆ। ਤੇ ਹਵਾਨੇ ਤੇ ਵੀ ਨਾੜਾਂ ਨੂੜਾਂ ਕਾਫੀ ਆ ਗਈਆਂ ਵੀ ਲਾਗੇ ਤਾਂ ਆਪਾਂ ਚੈੱਕ ਕਰਾਉਂਦੇ ਆ। ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਥਣ ਵੀ ਨੋਕ ਵਾਲਾ ਵਾ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ।
ਮੈਂ ਨਾ ਝੋਟੀ ਵੀਰੇ ਡਰਦੀ ਥੋੜੇ, ਘਰੋਂ ਘੱਟ ਕੱਢੀ ਬਾਹਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚੱਲ ਕੋਈ ਗੱਲ ਨਹੀਂ ਕਿਸੇ ਵੇਲੇ। ਲਓ ਜੀ, ਬਾਕੀ ਥਣ ਥੁਣ ਜਿਹੜਾ ਐਨ ਗੈਪ ਤੇ ਲੱਗਾ ਵਾ, ਚਾਵੇਂ ਥਣ ਜਿਹੜੇ ਕੱਲੇ ਕੱਲੇ ਲੱਗੇ ਤੇ ਨਾੜਾਂ ਨੂੜਾਂ ਕਾਫੀ ਆ ਗਈਆਂ ਵਾ।
ਹੈ ਵੀਰ ਜੀ ਠੰਡੀ ਧੀਰੀ, ਕੋਈ ਘੂਰਦੀ ਨਹੀਂ, ਕੋਈ ਮਾਰਦੀ ਨਹੀਂ, ਵੈਸੇ ਥੋੜਾ ਡਰ ਜਾਂਦੀ ਝੋਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਵੀਰੇ ਦੇ ਦਈਏ ਪਚਾਨਵੇਂ ਦੀ,
ਚਲੋ ਪਹਿਲੀ ਵੀਡੀਓ ਜਾਇਜ਼ ਜਿਹਾ ਕਰੀਏ ਆਪਾਂ,
ਕਰਾ ਲਓ ਮਾਨ ਜਿੰਨਾ ਕਰਾਉਣਾ।
ਕਰੀਏ ਮੈਂ ਤਾਂ ਨਾ ਨੱਬੇ ਅੰਦਰ, ਨੱਬੇ ਅੰਦਰ ਕਰੀਏ।
ਹਾਂਜੀ। ਇਹ ਜਿਹੜੀ ਦੇਣੀ ਆ ਜੀ ਪੰਜਾਸੀ ਪੰਜਾਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ ਨਹੀਂ ਪਚਾਸੀ ਦੀ।
ਹਾਂਜੀ।
ਠੀਕ ਆ। ਲਓ ਜੀ, ਪਚਾਸੀ ਹਜ਼ਾਰ ਦੀ।
ਬਾਕੀ ਕੋਈ ਵੀਰ ਭਰਾ ਆਊਗਾ, ਉਹਦਾ ਮਾਨਤਾਨ ਕਰ ਦਾਂਗੇ ਵੀਰੇ।
ਅੱਛਾ ਜੀ।
ਹਾਂਜੀ।
ਠੀਕ ਆ। ਲਓ ਜੀ, ਬਾਕੀ ਕੀਤੇ ਰੇਟ ਦੇ ਵਿੱਚ ਵੀ ਮਾਨਤਾਨ ਬਾਈ ਕਹਿੰਦਾ ਕਿ ਕਰ ਦਿਆਂਗੇ। ਬਾਕੀ ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਵਾ, ਚੈੱਕ ਕਰ ਸਕਦੇ ਤੁਸੀਂ, ਐਨ ਮੰਜਾ ਡਾਹਣ ਵਾਲਾ ਹਿਸਾਬ ਕਿਤਾਬ ਆ।
ਤੇ ਕੱਟੀ ਇੱਕ ਵਾਧਾ ਮਗਰ ਵੀ ਜੀ ਕੱਟੀ ਹੈ, ਕੱਟੀ ਵੀ ਜੀ ਬੇਲ ਬੂਲ ਵੇਖ ਲਓ ਵੀਰ ਜੀ।
ਹਾਂਜੀ ਹਾਂਜੀ। ਤੇ ਪਿੱਛੇ ਫੀਮੇਲ ਕਾਫ ਆ ਗਿਆ ਜੇ।
ਲਓ ਜੀ, ਐਨ ਜੈਡ ਬਲੈਕ। ਬਾਕੀ ਚਲੋ ਕੋਈ ਸਾਂਭ ਲੂਗਾ ਭਰਾ ਦੇ। ਬਈ ਕਿੰਨਾ ਭਰੂਗੀ ਦੁੱਧ ਦੱਸਿਆ?
ਦੁੱਧ ਵੀਰੇ ਦਸ ਗਿਆਰਾਂ ਕਿਲੋ ਖੁੱਲਾ ਚਵਾ ਜੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਐ ਠੰਡਾ ਕਰਕੇ ਵੀਰ ਜੀ, ਉਹ ਨੌ ਕਿਲੋ ਦੁੱਧ ਹੋਊਗਾ ਜੀ।
ਲਓ ਜੀ, ਦਸ ਤੋਂ ਗਿਆਰਾਂ ਲੀਟਰ ਤੇ ਬਾਕੀ ਦੁੱਧ ਵਾਲੀ ਆ ਗਈ ਆ। ਮੈਂ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂ, ਚੰਗਾ ਦੁੱਧ ਕੱਢੀ ਜਾਊਗੀ। ਤੇ ਬਾਈ ਵੈੜ ਕਿਵੇਂ ਆ?
ਹਾਂਜੀ, ਵੈੜ ਨੂੰ ਵੀਰੇ ਅੱਜ ਸੂਈ ਨੂੰ ਅੱਜ ਚੌਥਾ ਦਿਨ ਜੇ, ਮਗਰ ਇਹਦੇ ਬੱਚਾ ਜੇ।
ਅੱਛਾ ਜੀ, ਠੀਕ ਹੈ। ਲਓ ਜੀ, ਇਹਦੇ ਪਿੱਛੇ ਮੇਲ ਕਾਫ ਜੇ ਤੇ ਗਿੱਲਾ ਨਾੜੂ ਵਿੱਚ ਜਵਾਕ ਦਾ।
ਨਾੜੂ ਵੀਰੇ ਗਿੱਲਾ ਜਿਹਾ ਵੇਖੋ ਥੋੜਾ ਥੋੜਾ।
ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਦੁੱਧ ਜਿਹੜਾ ਮਿੰਤੀ ਵਾਲਾ ਹੋਊਗਾ ਸਤਾਰਾਂ ਕਿਲੋ ਹੋਊਗਾ।
ਬਾਈ ਇਹਦੇ ਕੋ ਕਿੰਨਾ ਦੁੱਧ? ਠੀਕ ਹੈ ਜੀ, ਬੌਲਾ ਹੀ ਹੈ ਨਾ।
ਬੋਲਾ ਬੋਲਾ ਵੀਰੇ, ਚੌਥੇ ਦਿਨ ਦੀ ਸੂਈ ਹੈ ਜੀ।
ਠੀਕ ਹੈ। ਲਓ ਜੀ, ਅਜੇ ਬੌਲਾ ਹੀ ਜਿਹੜਾ ਸਤਾਰਾਂ ਲੀਟਰ ਬਿਲਕੁਲ ਤਿਆਰ ਆ ਤੇ ਚੱਡਾ ਜਿਹੜਾ ਐਨ ਪੰਡਾਂ ਪਈਆਂ, ਖੋਲ ਕੇ ਦਿਖਾਉਂਦੇ ਆ।
ਐ ਵੀਰੇ ਥੋੜਾ ਫਿਕਸ ਜਿਹਾ ਵਾ ਨਾ ਵਾ।
ਲਓ ਜੀ, ਇਹ ਸੂਆ ਬਾਈ ਜੀ?
ਇਹ ਸੂਆ ਕੀ ਵੀ ਜੀ ਦੂਜਾ ਸੂਈ ਜੇ।
ਠੀਕ ਆ। ਲਓ ਜੀ, ਸੂਆ ਦੂਸਰਾ ਤੇ ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਭਲਵਾਨਾਂ ਵਾਂਗੂ ਤੁਰਦੀ ਆ। ਬਈ ਕਿੰਨਾ ਭਰ ਜੂਗੀ ਇਹ?
ਦੁੱਧ ਇਹ ਵੀ ਜੀ ਬਾਈ ਕਿਲੋ ਚਵਾਊ ਖੁੱਲਾ ਠੰਡਾ।
ਠੀਕ ਹੈ, ਠੀਕ ਹੈ, ਠੀਕ ਹੈ।
ਚਵਾ ਚੂ ਵੀਰੇ ਬੜਾ ਵਧੀਆ ਇਹਦਾ।
ਲਓ ਜੀ, ਵੀਹ ਤੋਂ ਪਲੱਸ ਚੱਲਣ ਵਾਲੀ ਵਹਿੜ ਆ ਤੇ ਐਨ ਫਰਮ ਵਾਲੀ ਵਹਿੜ ਆ ਗਈ। ਥਣਾਂ ਦਾ ਸਾਈਜ਼ ਗਿਆ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਚੱਡੇ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ।
ਇਹਦਾ ਵੀਰੇ ਚਵਾ ਖਾ ਦਈਏ।
ਐਨ ਜੇ ਕੋਈ ਗੱਲ ਨਹੀਂ ਵਿਖਾ ਲਓ। ਲਓ ਜੀ, ਵੀਡੀਓ ਦੇ ਵਿੱਚ ਹੀ ਲਾਈਵ ਹੀ ਆਪਾਂ ਤੁਹਾਨੂੰ ਪਸਮਾ ਤੇ ਚਵਾ ਦਿਖਾਉਂਦੇ ਇਹਦਾ।
ਆ ਬੰਦ ਵਿਖਾ ਦਈਏ ਵੀਰੇ ਚਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਲਓ ਜੀ, ਚੈੱਕ।
ਪੋਲੀ ਬੜੀ ਵੀਰੇ।
ਅੱਛਾ ਜੀ।
ਥੋੜਾ ਸਾਈਡ ਮਾਰ ਕੇ ਬਿਓ ਪਰਾਂ ਨੂੰ।
ਕੋਈ
ਹਾਂਜੀ, ਚਲੋ ਮਾਰੋ ਧਾਰਾਂ ਹੁਣ।
ਲਓ ਜੀ, ਚਵਾ ਚੈੱਕ ਕਰ ਸਕਦੇ ਆ, ਐਨ ਮੋਟਰ ਹੀ ਲੱਗੀ ਪਈ ਆ ਹਿਸਾਬ ਨਾਲ, ਬਿਲਕੁਲ ਗੋਲ ਧਾਰ ਆ। ਠੀਕ ਹੈ ਬਾਈ, ਦੂਜੇ ਥਾਂ ਨਹੀਂ ਕਰਦੇ।
ਦੂਜੇ ਥਣਾਂ ਦਾ।
ਲਓ ਜੀ, ਚਵਾਈ ਚੂਈ ਵੱਲੋਂ ਐਨ ਇੱਕ ਨੰਬਰ ਆ, ਬਿਲਕੁਲ ਸਾਫ਼ ਧਾਰ ਹੈ, ਕੋਈ ਭੂਰ ਛੱਟਾ ਨਹੀਂ ਆ। ਠੀਕ ਹੈ ਬਾਈ ਜੀ।
ਭਾਵੇਂ ਕੋਈ ਭਰਾ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ।
ਠੀਕ ਹੈ ਵੀਰ ਜੀ। ਐਨ ਜਿਸ ਤਰ੍ਹਾਂ ਮਰਜ਼ੀ ਵੀਰ ਜੀ ਕੋਈ ਚਵਾਈ ਕਰੇ, ਭਾਵੇਂ ਦੋ ਟਾਈਮ ਚੋਵੇ ਖਾਲੀ ਘਰੇ।
ਠੀਕ ਹੈ, ਠੀਕ।
ਦੋਵਾਂ ਟਾਈਮ
ਅੱਛਾ ਜੀ,
ਹਾਂਜੀ,
ਮਸ਼ੀਨ ਨਾਲ ਚਵਾਈ ਕਰ ਸਕਦਾ, ਹੱਥ ਨਾਲ ਚਵਾਈ ਕਰ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਪੋਲੀ ਇੰਨੀ ਵੀਰ ਜੀ ਵੀ ਕੋਈ ਭਾਵੇਂ ਛੋਟਾ ਜਵਾਕ ਪਾ ਦੋ ਇਹਦੇ ਥੱਲੇ।
ਅੱਛਾ ਜੀ, ਠੀਕ ਹੈ, ਠੀਕ ਹੈ,
ਹਾਂਜੀ, ਅਜੇ ਉਹ ਬੋਲੇ ਦਾ ਵੀ ਰੰਗ ਥੋੜਾ ਥੋੜਾ ਖੱਟਾ ਹੈਗਾ ਇਹ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹ ਦੇ ਦਈਏ ਪਚਾਸੀ ਦੀ ਵੀਰੇ।
ਪਚਾਸੀ ਦੀ ਕਰੀਏ ਜਾਇਜ਼ ਜਿਹਾ ਇਹਦਾ ਵੀ
ਹਾਂਜੀ, ਕਰਾ ਲਓ ਆਪਣਾ ਪਹਿਲੀ ਵੀਡੀਓ ਚੈਨਲ ਤੇ ਜਿੰਨਾ ਕਰਾ ਲਓ ਮਾਨ ਦੇ ਦਾਂਗੇ।
ਕਰ ਦਈਏ ਖੁੱਲ੍ਹਾ ਹੀ, ਅੱਸੀ ਤੋਂ ਅੰਦਰ ਕਰ ਦਈਏ ਵੀ, ਅੱਸੀ ਤੋਂ ਅੰਦਰ ਕਰ ਦਈਏ।
ਹਾਂਜੀ, ਹੋਰ ਛੱਡ ਦਾਂਗੇ, ਸੱਤਰ ਦੀ ਦੇ ਦਈਏ ਵੀਰ ਜੀ।
ਸੱਤਰ ਚੋਂ ਦੋ ਛੱਡ ਦਈਏ।
ਸੱਤਰ ਤੋਂ ਦੋ ਤਿੰਨ ਹੀ ਛੱਡ ਦਾਂਗੇ ਵੀਰੇ, ਤਿੰਨ ਹੀ ਛੱਡ ਦਾਂਗੇ।
ਅੱਛਾ ਜੀ, ਸਤਾਹਠ ਦੀ।
ਹਾਂਜੀ, ਕੋ ਮੇਰੇ ਘਰੇ ਭਾਵੇਂ ਲੀਟਰ ਮਾਰ ਲੇ, ਭਾਵੇਂ ਕੰਡੇ ਤੇ ਦੁੱਧ ਚੋਖ ਲੇ ਵੀਰ ਜੀ।
ਠੀਕ। ਅੱਛਾ ਜੀ,
ਜੇ ਇੰਨਾ ਹੋਊਗਾ ਤਾਂ ਲੈ ਜੇ, ਨਹੀਂ ਤੇ ਵੈੜ ਮੇਰੇ ਘਰੇ ਬੱਝੀ ਰਹਿਣ।
ਠੀਕ ਹੈ ਠੀਕ ਹੈ। ਲਓ ਜੀ, ਬਾਈ ਵੱਲੋਂ ਖੁੱਲੀ ਛੋੜ ਆ ਵੀ ਚਾਹੇ ਤਿੰਨ ਡੰਗ ਚਵਾਈ ਕਰ ਲੇ।
ਹਾਂਜੀ,
ਸਤਾਰਾਂ ਲੀਟਰ ਜਿਹੜਾ ਅਜੇ ਬੌਲਾ ਹੀ ਬੌਲਾ ਵਾ ਤੇ ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਕੀਤਾ ਵੈੜ ਦੇ ਹਿਸਾਬ ਨਾਲ।
ਹੈ ਫਿਕਸ ਬਹਾਨੇ ਦੀ ਹਾਂ, ਠੰਡੀ ਧੀਰੀ ਆ,
ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ। ਠੀਕ ਹੈ ਠੀਕ ਹੈ ਜੀ। ਤੇ ਚਲੋ ਕੋਈ ਚੰਗੀ ਸਾਂਭ ਕਰ ਲੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਦੁੱਧ ਚੰਗਾ ਚਵਾ ਦੂਗੀ।
ਵੀਹ ਤੋਂ ਪਲੱਸ ਚੱਲਣ ਵਾਲੀ ਵੈੜ ਆ।
ਦਿਖਾਉਣੀ ਚਵਾਈ ਇਹਦੀ?
ਇਹਦੀ ਕਰਾ ਦਈਏ ਵੀਰ ਜੀ ਚਵਾਈ, ਮੈਂ ਇਹਦੀ ਚਵਾਈ ਕਰਾ ਦਈਏ।
ਛੱਡੋ ਬੱਚਾ, ਛੱਡੋ ਛੱਡੋ।
ਕੋਈ ਗੱਲ ਨਹੀਂ, ਛੱਡ
ਬੜੇ ਦਿੱਕਤ ਹੈ ਹਾਂ, ਤੋਂ ਖਤਮ ਕੱਢੋ
ਜੋ ਉਹਦਾ ਮਾੜੀ ਜੀ।
ਨਹੀਂ
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ। ਪਸਮਾ ਪਸਮੂ ਜਿਹੜਾ ਬਹੁਤ ਹੀ ਚੰਗਾ ਕੱਢ ਲਿਆ ਕਰਮ ਵਾਲੀ ਨੇ।
ਬੰਦ ਵੀਰ ਜੀ, ਬੰਦ।
ਪਸਮਾ ਐਨ ਚੱਲੇ ਗੜਵਾ ਵਾ ਤੇ ਹੈ ਵੀ ਕੱਲਾ ਕੱਲਾ ਥਣ ਆ। ਬਾਕੀ ਲਾਈਵ ਇਹਦੀਆਂ ਹੁਣ ਧਾਰਾਂ ਧੂਰਾਂ ਮਾਰ ਕੇ ਦਿਖਾਉਂਦੇ ਆ।
ਵੇਖੀ ਮਾੜਾ ਜਿਹਾ।
ਕਰਾ ਦਈਏ ਵੀਰ ਜੀ ਤੁਹਾਨੂੰ।
ਹਾਂਜੀ, ਲਓ ਜੀ, ਅਗਲੇ ਥਣਾਂ ਦੀ ਚਵਾਈ ਵਿੱਚ।
ਓਲੀ ਬੜੀ ਵੀਰੇ, ਸੂਣ ਹੁੰਦਾ ਜੀ।
ਠੀਕ ਹੈ ਠੀਕ ਹੈ, ਐਨ ਬਿਲਕੁਲ ਇਹਦੀਆਂ ਵੀ ਸਾਫ਼ ਧਾਰਾਂ ਤੇ ਗੋਲ ਧਾਰ ਆ। ਠੀਕ ਹੈ ਬਾਈ ਜੀ, ਮਗਰਲੇ ਥਣਾਂ ਦੀ ਸਾਰੀ ਕੋਣੀ ਜੇ, ਕੋਈ ਗੱਲ ਨਹੀਂ, ਚੋਲੋ ਚੋਲੋ
ਚਵਾਈ ਦਈਏ ਵੀਰੇ ਸਾਰੀ,
ਚਵਾ ਦੋ, ਚਵਾ
ਚੋਲੋ।
ਉਹ ਵੀਰ ਭਰਾ ਆਪਣੀ ਤਸੱਲੀ ਕਰ ਲਿਆ ਆਣ ਕੇ ਸਾਡੇ ਘਰੇ।
ਠੀਕ ਹੈ ਠੀਕ ਹੈ ਜੀ। ਲਓ ਜੀ, ਲਾਈਵ ਚਵਾਈ ਇਹਦੀ ਕਰਾ ਕੇ ਦਿਖਾਉਂਦੇ ਆ ਵੀਡੀਓ ਦੇ ਵਿੱਚ ਹੀ। ਕਿੰਨੀ ਕੁ ਹੋਊਗੀ ਗਾੜ ਬਾਈ ਜੀ ਇਹਦੀ?
ਗਾੜ ਵੀਰੇ ਵੀਰੇ ਕਿਲੋ ਲਾ ਲੇ, ਕੋਈ ਭਾਵੇਂ ਝਿੱਕ ਝੁੱਕ ਲਾ ਲੇ, ਜੇ ਬੌਲੇ ਤੇ ਮੈਂ ਚੱਲਣ ਦੀ ਵੀਰੇ।
ਠੀਕ ਹੈ ਠੀਕ ਹੈ। ਲਓ ਜੀ, ਕਿੱਲੋ ਕੁ ਦੇ ਆਸ-ਪਾਸ ਜਿਹੜੀ। ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਆਹ ਜਿਹੜੀ ਮਗਰਲੇ ਥਣਾਂ ਦੀ ਚਵਾਈ ਆ, ਬਿਲਕੁਲ ਜਿਹੜੀਆਂ ਸਾਫ਼ ਧਾਰ ਆ। ਇਹ ਵੀ ਐਨ ਮੋਟਰ ਵਾਲਾ ਹੀ ਹਿਸਾਬ ਕਿਤਾਬ ਆ।
ਕੋਈ ਵੀਰੇ ਮੈਂ ਬਾਜ਼ਾਰ 'ਤੇ ਨਹੀਂ ਲੱਗੀ।
ਠੀਕ ਹੈ ਜੀ।
ਸਵੇਰੇ ਸਾਢੇ ਛੇ ਵਜੇ ਚਵਾਈ ਹੈ ਜੇ, ਮੇਰੇ ਹਿਸਾਬ ਨਾਲ ਚਾਰ ਚਾਰ ਸਾਢੇ ਚਾਰ ਹੋਏ ਵੀਰੇ।
ਹਾਂਜੀ ਹਾਂਜੀ।
ਇੰਨਾ ਕੀ ਹੋਇਆ ਟਾਈਮ ਅਜੇ?
ਹਾਂਜੀ,
ਲਓ ਜੀ, ਟਾਈਮ ਤੋਂ ਟਾਈਮ ਬਾਈ ਕਹਿੰਦਾ ਕਿ ਭਾਵੇਂ ਤਿੰਨ ਡੰਗ ਕੋਈ ਚਵਾਈ ਕਰ ਲੇ।
ਜਿਸ ਤਰ੍ਹਾਂ ਮਰਜ਼ੀ ਵੀਰੇ ਕੋਈ ਤਸੱਲੀ ਕਰ ਲੇ, ਪਾਟਾ ਨੂੰ ਅਸੀਂ ਨਹੀਂ ਲੈਣਾ ਵੀਰੇ।
ਠੀਕ ਹੈ ਜੀ। ਲਓ ਜੀ, ਬਾਈ ਦੀ ਆਪਾਂ ਪਹਿਲੀ ਵੀਡੀਓ ਬਣਾਈ ਹੈ ਤੇ ਬਿਲਕੁਲ ਹੀ ਜਿਹੜੇ ਪਸ਼ੂਆਂ ਦੇ ਹਿਸਾਬ ਨਾਲ ਨਾਰਮਲ ਰੇਟ ਕਰਤੇ ਆ ਬਾਈ ਨੇ।
ਬਾਈ ਨੌ ਲੀਟਰ ਦੱਸਿਆ ਸੀ ਨਾ?
ਨੌ ਲੀਟਰ ਵੀਰੇ।
ਠੀਕ ਹੈ ਜੀ। ਲਓ ਜੀ।
ਅਜੇ ਵੀਰੇ ਡੇਢ ਘੰਟੇ ਦੋ ਘੰਟੇ ਰਹਿੰਦੇ ਚਵਾਈ ਦੇ ਮੈਂ ਦੇ।
ਠੀਕ ਹੈ ਜੀ।
ਘਲਾਉਣਾ ਮੁੰਡੇ ਨੂੰ ਘਲਾਇਆ ਤੇ ਉਹ
ਲਓ ਜੀ, ਬਾਕੀ ਟਾਈਮ ਤੋਂ ਟਾਈਮ ਬਾਈ ਦੇ ਕੋਲ ਭਾਵੇਂ ਲਾਈਵ ਚਵਾਈ ਤੁਸੀਂ ਵੀਡੀਓ ਕਾਲ ਤੇ ਕਰਾ ਲਿਓ ਦੋ ਡੰਗ, ਤੇ ਚਾਹੇ ਕੋਈ ਵੀਰ ਇੱਥੇ ਪਹੁੰਚ ਸਕਦਾ ਤੇ ਇੱਥੇ ਆ ਕੇ ਕਰਾ ਲੇ। ਜੋ ਕਿਹਾ ਉਹੀ ਨਿਕਲੂਗਾ।
ਉਹ ਮੈਂ ਕਰਦਾ, ਬਾਅਦ ਚ ਫੋਨ ਕਰਦਾ।
ਠੀਕ, ਛੱਡ ਤੋਂ ਨਹੀਂ ਜਵਾਬ ਨੂੰ ਥੋੜ੍ਹਾ ਜਿਹਾ।
ਵੀਰੇ ਬੋਤਲ ਨਾ ਚੁੰਘ ਜਾਂਦੀ, ਜਿਸ ਤਰ੍ਹਾਂ ਮਰਜ਼ੀ ਕੱਟੀ ਨੂੰ ਗਜਾ ਲਓ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ। ਉਹ ਵਧੀਆ ਰਹਿੰਦਾ, ਇੱਕ ਤੇ ਥਣ ਥੁਣ ਤੇ ਦੰਦੀ ਨਹੀਂ ਵੱਢਦੇ।
ਹਾਂਜੀ,
ਹੈਲੋ, ਕਿੱਥੇ ਬਾਬਾ? ਤੂੰ ਮੈਂ ਮੇਰੀ ਗੱਲ ਸੁਣ, ਉਹ ਚਨਿਆਂ ਦੀ ਕਿਤੇ ਸਬਜ਼ੀ ਬਣਾਉਣੀ ਉਹਨਾਂ ਕੀਤੇ ਸੀ ਪੈਕ ਤੇ ਧੋਣਾ ਸੀ ਤੇ ਉਹਨੂੰ ਘਲਾਉਣਾ ਨਾਲ ਦੀ ਤੁਸੀਂ ਘਲਾ ਦਿਓ ਤੇ ਨਾਲ ਦੀ ਉੱਤੇ ਬਣਾ ਲੈਣ ਦੇ।
ਬਾਕੀ ਕੱਟੀ ਦਾ ਹੱਕ ਰੱਖ ਲੈਂਦੀ ਵੀਰੇ, ਫੇਰ ਡੋਕੇ ਪਾ ਲੂਗੀ ਮੈਂ।
ਠੀਕ ਹੈ। ਲਓ ਬਾਈ, ਆ ਚੈੱਕ ਕਰ ਸਕਦੇ ਤੁਸੀਂ, ਮੇਰੇ ਹਿਸਾਬ ਨਾਲ ਹੋਊਗਾ ਸਾਢੇ ਕੁ ਚਾਰ ਲੱਗ ਉਹਨੂੰ।
ਜਿਸ ਤਰ੍ਹਾਂ ਮਰਜ਼ੀ ਲਾ ਲੇ, ਕੋਈ ਚਾਰ ਲਾ ਲੇ, ਕੋਈ ਸਾਢੇ ਚਾਰ ਲਾ ਲੇ।
ਠੀਕ ਹੈ, ਠੀਕ ਹੈ ਜੀ। ਤੇ ਅਜੇ ਬਾਕੀ ਚਵਾਈ ਦੇ ਵਿੱਚ ਵੀ ਦੋ ਘੰਟੇ ਪਏ ਆ, ਤੇ ਪਸ਼ੂ ਬਾਈ ਦੇ ਕੋਲ ਚੰਗੇ ਤੇ ਰੇਟ ਬਾਈ ਨੇ ਬਿਲਕੁਲ ਜਿਹੜੇ ਨਾਰਮਲ ਕੀਤੇ ਆ।
ਕੋਈ ਠੰਡੀ ਧੀਰੀ ਆ ਵੀਰੇ, ਕੋਈ ਇਹ ਨਹੀਂ ਆ ਵੀ ਕੋਈ।
ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸ- ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਬਾਕੀ ਮਾਨਤਾਨ ਕਰਾਂਗੇ, ਵੀਰ ਭਰਾ ਕੋ ਆਵੇ ਇੱਥੇ, ਮਾਨਤਾਨ ਹੋਰ ਕਰਾਂਗੇ ਵੀਰੇ। ਹਾਂਜੀ,
ਲਓ ਜੀ, ਬਾਈ ਕਹਿੰਦਾ ਕਿ ਮਾਨ ਤਾਨ ਵੀ ਜ਼ਰੂਰ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਜਾਂ ਇੱਥੇ ਪਹੁੰਚੇ।
ਬਾਕੀ ਇਹ ਨਹੀਂ ਆ ਵੀ ਵੀਰੇ ਵੈੜ ਥੱਲੇ ਦੁੱਧ ਸਤਾਰਾਂ ਕਿਲੋ ਆਖਿਆ ਤਾਂ ਨਿਕਲੇ ਦਸ ਕਿਲੋ।
ਹਾਂਜੀ,
ਆਪਣਾ ਕੰਡਾ ਲੈ ਵੇ, ਲੀਟਰ ਮਾਰ ਲਈ, ਜਿਸ ਤਰ੍ਹਾਂ ਮਰਜ਼ੀ ਮੇਰੇ ਘਰੇ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਹੈ ਬਾਈ ਵੱਲੋਂ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਗੁਰਦੁਆਰੇ ਸਾਹਿਬ ਅਖੰਡ ਪਾਠ ਸਾਹਿਬ ਨਾ।